ਵੀ 12.5 ਲੱਖ ਰੁਪਏ ਪਾਸ ਕਰਾਇਆ, ਜਿਹਦੇ ਨਾਲ ਅਸੀਂ ਇਹ ਕਮਰਾ ਤਿਆਰ ਕੀਤਾ ਹੈ। ਹੁਣ ਅਸੀਂ 25 ਲੱਖ ਰੁਪਏ ਪਾਸ ਕਰਾਇਆ, ਜਿਹਦੇ ਨਾਲ ਅਸੀਂ ਥੋੜੀ ਪਿੱਛੇ ਜਗ੍ਹਾ ਹੋਰ ਅਰੇਂਜ ਕਰਕੇ ਉਹਨੂੰ ਅਸੀਂ ਬਣਾਵਾਂਗੇ ਤੇ ਇਹ ਅਸੀਂ ਕੰਮ ਕਰਨ ਜਾ ਰਹੇ ਹਾਂ। ਸਾਡੇ ਵਿੱਚ ਕੁਝ ਕਾਬਿਲ ਅਫਸਰ ਹੈਗੇ ਜਿਹੜੇ ਰਿਟਾਇਰ IT sector ਤੋਂ, ਉਹ ਕਹਿੰਦੇ ਵੀ ਸਾਨੂੰ ਤੁਸੀਂ ਨਾਲ ਰੱਖੋ, ਅਸੀਂ ਵਿਹਲੇ ਹਾਂ ਇਸ ਟਾਈਮ, ਅਸੀਂ ਤੁਹਾਨੂੰ ਇਨਕਮ ਜਨਰੇਟ ਕਰਕੇ ਦਿੰਨੇ ਆ, ਸਾਨੂੰ ਨਹੀਂ ਚਾਹੀਦਾ 1 ਰੁਪਿਆ, ਉਹ ਅਸੀਂ ਸੰਸਥਾ ਨੂੰ ਦੇਵਾਂਗੇ। ਉਹ ਸੰਸਥਾ ਦੇ ਵਿੱਚ ਜਿਹੜਾ ਫੰਡ ਆਏਗਾ, ਉਹ ਅਸੀਂ ਲੋਕਾਂ ਦੀ ਭਲਾਈ ਦਾ ਕੰਮ, ਜਿਹੜਾ ਗਰੀਬਾਂ ਦੀ ਭਲਾਈ ਦੇ ਕੰਮ, ਉਹ ਅਸੀਂ ਕਰਾਂਗੇ।
ਮੈਨੂੰ ਇਸ ਚੀਜ਼ ਦੀ ਪੂਰੀ ਉਮੀਦ ਹੈ ਵੀ ਇਹ ਖਰੇ ਉਤਰਨਗੇ, ਕਿਉਂਕਿ ਜਿਸ ਤਰ੍ਹਾਂ ਇਹਨਾਂ ਨੇ ਪਿੱਛੇ ਸੀਨੀਅਰ ਸਿਟੀਜ਼ਨ ਵਾਸਤੇ, ਮਤਲਬ ਇਸ ਕੌਂਸਲ ਵਾਸਤੇ ਕੰਮ ਕੀਤੇ ਹੈ, ਤਾਂ ਅਗਾਂਹ ਕਰਨ 'ਚ ਕੋਈ ਪਰੇਸ਼ਾਨੀ ਨਹੀਂ ਹੈ। ਜੇ ਮੈਨੂੰ ਇੱਕ ਇਹ ਜਾਣ ਕੇ ਵੀ ਬੜੀ ਖੁਸ਼ੀ ਹੋਈ ਵੀ ਇਹ ਆਪਦੇ ਵੱਲੋਂ ਕੁਝ ਪੈਸਾ ਡੋਨੇਟ ਕਰ ਰਹੇ ਹੈ ਜਾਂ ਆਪਦੇ ਦੋਸਤਾਂ ਮਿੱਤਰਾਂ ਤੋਂ ਕੁਝ ਡੋਨੇਸ਼ਨ ਲੈ ਰਹੇ ਹੈ, ਜਿਹਦੇ ਨਾਲ ਬੜੇ ਸਮਾਜ ਭਲਾਈ ਦੇ ਕੰਮ ਹੋ ਸਕਦੇ ਹੈ, ਚੰਗੀ ਲਾਇਬ੍ਰੇਰੀ ਬਣ ਸਕਦੀ ਹੈ। ਸਭ ਤੋਂ ਵੱਡੀ ਜ਼ਰੂਰਤ ਹੁੰਦੀ ਹੈ ਐਜੂਕੇਸ਼ਨ ਦੀ। ਐਜੂਕੇਸ਼ਨ ਔਰ ਸਿਹਤ ਦੋ ਇਹੋ ਜਿਹੀਆਂ ਚੀਜ਼ਾਂ ਹੈ ਜਿਹੜੀਆਂ ਕਿਸੇ ਵੀ ਸਮਾਜ ਨੂੰ ਉੱਪਰ ਚੁੱਕ ਕੇ ਲੈ
ਚੱਲਦੇ ਆ। ਉਹ ਜੋ ਵੀ ਸਾਡੇ ਵਾਰਡ ਦੇ ਕੰਮ ਸੀਗੇ, ਉਹ ਤਾਂ ਇਹਨਾਂ ਕਰਵਾਏ ਕਰਵਾਏ ਨਾ, ਉਹਤੋਂ ਇਲਾਵਾ ਕਿਸੇ ਨੂੰ ਕਿਸੇ ਸਮੇਂ ਵੀ ਕੋਈ ਲੋੜ, ਕਿਤੇ ਢਿੱਲਾ ਮੱਠਾ ਹੈ ਕਿਸੇ ਦੀ, ਉਹਨਾਂ ਦੀ ਵੀ ਹੈਲਪ ਕਰਦੇ ਆ ਤੇ ਨਾ ਹਰ ਵਕਤ ਤਤਪਰ ਰਹਿੰਦੇ ਆ ਵੀ ਮੇਰੇ ਕੋਲੋਂ ਕੋਈ ਸੇਵਾ ਲਵੇ।
ਇਹ ਬੜੇ ਸੁਲਝੇ ਹੋਏ ਬੰਦੇ ਨੇ, ਬੜਾ ਕੰਮ ਕਰਦੇ ਨੇ ਔਰ ਬਹੁਤ ਅੱਛੇ ਇਨਸਾਨ ਹੈ। ਔਰ ਮੈਂ ਚਾਹੁੰਦੀ ਹਾਂ ਕਿ ਇਹਨਾਂ ਨੂੰ ਹੀ ਪ੍ਰਧਾਨ ਇੱਥੇ ਦਾ ਬਣਾਇਆ ਜਾਏ ਤਾਂ ਕਿ ਇਹ ਸਭ ਲੋਕਾਂ ਦੇ ਕੰਮ ਕਰ ਸਕਣ, ਕੰਮ ਸਵਾਰ ਸਕਣ। ਔਰ ਇਹ ਜਿੰਨੇ ਭੈਣ ਭਰਾ ਨੇ, ਇਹਨਾਂ ਦੀ ਨਾਲ ਵੀ ਕੰਧ ਨਾਲ ਕੰਧਾ ਜੋੜ ਭੈਣਾਂ ਨਾਲ ਵੀ।
ਜੋਲੀ ਸਾਹਿਬ ਮੇਰੇ ਨੇਬਰ ਨੇ ਔਰ ਇਹ ਮਿਊਨਿਸਪਲ ਕੌਂਸਲਰ ਵੀ ਨੇ ਔਰ ਮੈਂ ਇਹਨਾਂ ਦੇ ਕੰਮਕਾਜ ਐਜ਼ ਏ ਮਿਊਨਿਸਪਲ ਕੌਂਸਲਰ ਵੀ ਦੇਖੇ ਨੇ, ਕਿਉਂਕਿ ਇਹਨਾਂ ਨੂੰ ਜਿਸ ਸਟੈਂਡ ਤੇ ਅਸੀਂ ਖੜਾ ਕੀਤਾ ਹੈ, ਇਹ ਉਸੇ ਹੀ ਸਟੈਂਡ ਦੇ ਉੱਤੇ ਉਸੇ ਹੀ ਹਿਸਾਬ ਦੇ ਨਾਲ ਕੰਮ ਕਰਦੇ ਨੇ। ਇੱਕ ਹਿੰਦੀ ਦੀ ਕਹਾਵਤ ਹੈ, "ਹੋਨਹਾਰ ਬਿਰਹਾ ਕੇ ਚਿਕਨੇ ਚਿਕਨੇ ਪਾਤ।" ਕਹਿੰਦੇ ਨੇ ਇਨਸਾਨ ਦੀ ਪਹਿਚਾਨ ਉਹਦੇ ਉੱਠਣ, ਬੈਠਣ, ਚੱਲਣ, ਫਿਰਨ ਤੋਂ ਇੱਕ ਮਿੰਟ 'ਚ ਹੋ ਜਾਂਦੀ ਹੈ। ਈਵਨ ਉਹ ਇੱਕ ਗੱਲ ਵੀ ਕਰਦਾ ਹੈ ਨਾ, ਅਸੀਂ ਉਹਦੇ ਤੋਂ ਇਹ ਪਛਾਣ ਲੈਂਦੇ ਕਿ ਪਾਣੀ ਕਿੰਨੇ ਦੇ ਵਿੱਚ ਹੈ। ਤੇ ਜੋਲੀ ਸਾਹਿਬ ਦਾ ਇੱਕ ਮੈਂ ਦੇਖਿਆ ਹੈ ਕਿ ਇਹਨਾਂ ਦੇ ਕੰਮ ਕਰਨ ਦਾ ਤਰੀਕਾ, ਇਹਨਾਂ ਦੇ ਗੱਲ ਕਰਨ ਦਾ ਤਰੀਕਾ ਹਰ ਕਿਸਮ ਇੱਕ ਅਟਰੈਕਟਿਵ ਹੈ। ਤੋ ਇਹਨਾਂ ਦੇ ਵਿੱਚ ਇੱਕ ਖੂਬੀ ਵੀ ਹੈ ਕਿ ਇਹ ਹਮੇਸ਼ਾ ਹਮੇਸ਼ਾ ਭਲੇ ਦਾ ਕੰਮ ਕਰਦੇ ਨੇ। ਜਿੱਥੋਂ
ਕੀ ਲੱਗਦਾ ਹੁਣ ਜਿੱਤਣਗੇ ਜੀ ਇਹ?
100% ਜਿੱਤਣਗੇ ਜੀ, this I can say with confidence.
Senior citizen councillor Kharar ਦੇ ਵੱਲੋਂ ਅੱਜ ਇੱਕ ਵਿਸ਼ਾਲ ਰੈਲੀ ਹਰਵਿੰਦਰਪਾਲ ਸਿੰਘ ਜੋਲੀ ਦੀ ਅਗਵਾਈ ਦੇ ਵਿੱਚ ਕੀਤੀ ਜਾ ਰਹੀ ਹੈ। ਇਸ ਰੈਲੀ ਦਾ ਕੀ ਮੁੱਦਾ ਹੈ, ਕੀ ਉਹ ਕਹਿਣਾ ਚਾਹੁੰਦੇ ਨੇ, ਜੋ ਸੀਨੀਅਰ ਸਿਟੀਜ਼ਨ ਦੇ ਮੈਂਬਰ ਨੇ ਕੌਂਸਲਰ ਦੇ, ਉਹ ਕੀ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਹ ਰੈਲੀ ਦੀਆਂ ਤਸਵੀਰਾਂ।
ਜਿਹੜੀ ਹੈ ਤੁਹਾਡੀ ਵੀਡੀਓਜ਼ ਜਿਹੜੀਆਂ ਉਹ ਇਹਨਾਂ ਦੇ ਚੈਨਲ ਤੇ ਥੋੜੀ ਦੇਰ ਬਾਅਦ ਚੱਲ ਪੈਣਗੀਆਂ। ਡੇਵਿਡ ਜੀ ਇੱਕ ਬਹੁਤ ਵਧੀਆ ਇਨਸਾਨ ਨੇ ਔਰ ਤੁਸੀਂ ਵੀ ਬਹੁਤ ਵਧੀਆ ਇਨਸਾਨ ਹੋ, ਜਿਹੜੇ ਕਿ ਇੱਕ ਚੰਗੇ ਕੰਮ ਦੇ ਨਾਲ ਜੁੜੇ ਹੋਏ ਹੋ।
5 ਲੱਖ ਰੁਪਇਆ ਆਪਣੀ ਪਾਕਟ ਮਨੀ ਚੋਂ ਦੇਣਾ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ। ਜਨਾਬ ਹਰਿੰਦਰਪਾਲ ਸਿੰਘ ਜੋਲੀ ਨੇ ਇਹ ਸੇਵਾ ਲਈ ਹੈ, ਸੇਵਾ ਤੁਸੀਂ ਬਖਸ਼ੀ ਹੈ। ਸੇਵਕ ਕੋ ਸੇਵਾ ਬਨਿਆਈ, ਹੁਕਮ ਬੂਝ ਪਰਮ ਪਦ ਪਾਈ। ਉਸੇ ਸਿਲਸਿਲੇ ਵਿੱਚ ਅੱਜ ਤੁਹਾਡੇ ਦਰਸ਼ਨ ਕਰਨ ਦਾ ਮੈਨੂੰ ਵੀ ਮੌਕਾ ਮਿਲਿਆ। ਦੋ ਦੋ ਝੁੱਟੀਆਂ। ਸੱਸ ਨੂੰਹ ਦਾ ਪਿਆਰ ਬਹੁਤ ਘੱਟ ਹੁੰਦਾ ਜੀ, ਪਰ ਸਾਡੇ ਮਹੱਲੇ ਸੱਸ ਨੂੰਹ ਦੀ ਲੜਾਈ ਨਹੀਂ ਹੁੰਦੀ।
ਭਾਈ, ਹੁਣ ਸਾਰੀਆਂ ਹੀ ਸੱਸਾਂ।
ਸਾਰੀਆਂ ਸੱਸਾਂ ਜੀ, ਤੇ ਨੂੰਹਾਂ ਨਾਲ ਪਿਆਰ ਹੋਏਗਾ ਜੀ ਇਹਨਾਂ ਦਾ। ਤੇ ਇੱਕ ਵਾਰ ਇਹਨਾਂ ਨੂੰਹਾਂ ਲਈ ਸੱਸਾਂ ਦੀ ਤਾੜੀ ਠੋਕ ਦਿਓ, ਕਿਉਂਕਿ ਤੁਹਾਡੇ ਹੱਥਾਂ ਨਾਲ ਐਕਸਰਸਾਈਜ਼ ਵੀ ਹੁੰਦੀ ਹੈ। ਬਾਬਾ ਰਾਮਦੇਵ ਦਾ ਕਹਿਣਾ ਹੈ ਕਿ ਤਾੜੀਆਂ ਮਾਰਦੇ ਰਹੋ। ਇਹ ਸਾਰੀਆਂ
ਤੁਹਾਡੇ ਰਾਹੀਂ, ਮਾਧਿਅਮ ਰਾਹੀਂ ਸਾਰਿਆਂ ਨੂੰ, ਖਰੜ ਵਾਸੀਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਰਾਹੀਂ ਮੈਂ ਜਾਣੂ ਕਰਾਉਣਾ ਚਾਹਾਂਗਾ ਕਿ ਜਿੰਨੇ ਵੀ ਖਰੜ ਦੇ ਮੈਂਬਰ ਹੈਗੇ ਆ, ਇਹ 15 ਤੋਂ ਜ਼ਿਆਦਾ, ਸ਼ਾਇਦ ਮੇਰੇ ਖਿਆਲ 15 ਸਾਲ ਤੋਂ ਜ਼ਿਆਦਾ ਚੱਲ ਰਹੀ ਹੈ, 16 ਸਾਲ ਹੋ ਗਏ। ਤੇ ਅਸੀਂ ਇਹਦੇ ਵਿੱਚ ਬੜਾ ਵਧੀਆ ਕੰਮ ਕੀਤਾ। ਪਹਿਲੇ ਵੀ ਜਿਹੜੇ ਪ੍ਰਧਾਨ ਰਹੇ, ਉਹਨਾਂ ਨੇ ਅੱਛਾ ਕੰਮ ਕੀਤਾ, ਲੇਕਿਨ ਅਸੀਂ ਕੋਈ ਇਹਨੂੰ ਨਾ ਸੋਸ਼ਲ ਨਹੀਂ ਕੁਝ ਕਰ ਸਕੇ। ਅਸੀਂ ਕਿਸੇ ਦੀ ਸੇਵਾ, ਕਿਸੇ ਦਾ ਕੋਈ, ਜਿਸ ਤਰ੍ਹਾਂ ਮੇਰਾ ਅੱਜ ਮੋਟਿਵ ਹੈ, ਮੈਂ ਆਪਣਾ ਤੁਹਾਨੂੰ ਦੱਸ ਦਿਆਂ ਕਿ ਮੈਂ ਚਾਹੁੰਦਾ ਕਿ ਇਹਦੇ ਵਿੱਚ ਸਭ ਨਾਲੋਂ ਪਹਿਲੇ 5 ਲੱਖ ਰੁਪਏ ਮੈਂ ਡੋਨੇਟ ਕਰ ਰਿਹਾ ਤੇ ਬਾਕੀ ਹੋਰ ਮੇਰੇ ਬਿਲਡਰ ਯਾਰ ਦੋਸਤ ਹੈ ਜਿਹੜੇ ਕਹਿੰਦੇ ਕਿ ਕੋਈ ਲੱਖ ਦੇਣ ਨੂੰ ਤਿਆਰ ਹੈ, ਕੋਈ 2 ਲੱਖ। ਅਸੀਂ ਕੰਮ ਕੀ ਕਰਨਾ ਹੈ? ਅਸੀਂ ਇਸ ਸੰਸਥਾ ਨੂੰ ਦੂਜਾ ਮੋੜ ਦੇਣਾ ਹੈ। ਅਸੀਂ ਕਰਨਾ ਇਹ ਹੈ ਕਿ ਜਿਹੜੇ ਗਰੀਬ ਹੈ, ਬੱਚੇ ਹੈਗੇ ਜਿਹੜੇ ਨਹੀਂ ਪੜ੍ਹ ਸਕਦੇ, ਉਹਨਾਂ ਦੀ ਅਸੀਂ ਉਹਨਾਂ ਨੂੰ ਪੜ੍ਹਾਈਏ। ਅਸੀਂ ਕਿਸੇ ਬਜ਼ੁਰਗ ਦੀ, ਕਿਸੇ ਦੀ ਜਿਹੜਾ ਲਾਚਾਰ ਹੈ, ਅਸੀਂ ਉਹਦੀ ਮਦਦ ਕਰੀਏ। ਕਿਸੇ ਦਾ ਆਪਰੇਸ਼ਨ ਕਰਾਉਣਾ ਹੈ, ਕੁਝ ਕਰਾਉਣਾ ਹੈ। ਇੱਕ ਅਸੀਂ ਐਂਬੂਲੈਂਸ ਲੈਣ ਜਾ ਰਹੇ ਹਾਂ। ਐਂਬੂਲੈਂਸ ਜਿਹੜੀ ਹਰ ਟਾਈਮ ਸਾਡੇ ਕੋਲ ਖੜੀ ਰਹੇਗੀ ਸਾਡੇ ਇਸ ਏਰੀਆ ਦੇ ਵਾਰਡ ਦੇ ਵਿੱਚ। ਭਾਵੇਂ ਉਹ ਮੈਨੂੰ ਰਾਤ ਨੂੰ ਮੈਨੂੰ ਖੁਦ ਡਰਾਈਵ ਕਰਕੇ ਜਾਣਾ ਪਵੇ, ਕਿਸੇ ਨੂੰ ਪ੍ਰੋਬਲਮ ਹੋਵੇ, ਮੈਨੂੰ ਅੱਧੀ ਰਾਤੀ ਫੋਨ ਕਰੇ, ਮੈਂ ਆਪ ਪਹੁੰਚਾਂਗਾ ਨਾਲ। ਪਰਮਾਤਮਾ ਨਾ ਕਰੇ ਕਿਸੇ ਨੂੰ ਲੋੜ ਪਵੇ, ਪਰ ਸਾਡੀ ਹੁਣ ਏਜ ਹੈਗੀ ਹੈ, ਸਾਨੂੰ ਕਦੇ ਵੀ ਲੋੜ ਪੈ ਸਕਦੀ। ਤੇ ਉਸ ਤੋਂ ਬਾਅਦ ਸਾਡੇ ਵਿੱਚ ਡਾਕਟਰ ਸਾਹਿਬ ਬੈਠੇ ਹੈ, ਇਹਨਾਂ ਦੀ ਟੀਮ ਹੈਗੀ ਹੈ। ਇਹ ਕਹਿੰਦੇ ਜੀ ਮੈਂ 24 ਘੰਟੇ ਮੈਂ ਸਰਵਿਸ ਦਿਆਂਗਾ, ਕਿਸੇ ਦੀ ਅੱਧੀ ਰਾਤੀ ਲੋੜ ਪੈਂਦੀ ਹੈ ਤੇ ਮੈਂ OPD ਇੱਥੇ ਲਾਵਾਂਗੇ। ਉਸ ਤੋਂ ਬਾਅਦ ਜਿਹੜੀ ਗਰੀਬ ਘਰ ਦੀ ਕੁੜੀਆਂ ਹੈ, ਉਹਨਾਂ ਦਾ ਵੀ ਅਸੀਂ ਜਿਹੜਾ ਵਿਆਹ, ਸਾਂਝਾ ਵਿਆਹ ਉਹਨਾਂ ਦਾ ਅਰੇਂਜ ਕਰ ਸਕੀਏ, ਉਹਨਾਂ ਦੀ ਮਦਦ ਕਰ ਸਕੀਏ। ਕਹਿਣ ਦਾ ਮਤਲਬ ਅਸੀਂ ਇਸ ਸੰਸਥਾ ਨੂੰ ਥੋੜਾ ਚੇਂਜ ਕਰਨਾ ਚਾਹੁੰਦੇ ਹਾਂ, ਜਿਹੜਾ ਤਕਰੀਬਨ ਵੀ ਅਸੀਂ ਇਹ ਵੀ ਕਿ ਚਲੋ ਠੀਕ ਹੈ, ਜਿਹੜਾ ਚੱਲ ਰਿਹਾ ਹੁਣ ਤੱਕ, ਅਸੀਂ ਉਹਦੇ ਚ ਐਡ ਆਨ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਅਸੀਂ ਕਿਸੇ ਦਾ ਭਲਾ ਕਰ ਸਕੀਏ, ਉਹ ਕਰੀਏ।
ਜੋਲੀ ਸਾਹਿਬ, ਇੱਕ ਐਮਸੀ ਹੋਣ ਦੇ ਨਾਤੇ ਤੁਸੀਂ ਇਸ ਸੰਸਥਾ ਦੇ ਨਾਲ ਵੀ ਜੁੜਨ ਜਾ ਰਹੇ ਹੋ, ਪਤਾ ਲੱਗਿਆ ਇਲੈਕਸ਼ਨਾਂ 'ਚ ਵੀ ਖੜ ਰਹੇ ਹੋ। ਕੀ ਸਮਾਂ, ਐਮਸੀ ਦਾ ਸਮਾਂ ਹੀ ਬਹੁਤ ਕੀਮਤੀ ਹੁੰਦਾ, ਕਿਆ ਇਹਨਾਂ ਖਾਤਰ ਵੀ ਸਮਾਂ ਕੱਢ ਸਕੋਗੇ ਜੀ?
ਦੇਖੋ ਜੀ, ਇਹ ਤੇ ਇੱਕ ਜਿਸ ਤਰ੍ਹਾਂ ਮੇਰੇ ਐਮਸੀ ਹੋਣ ਦੇ ਨਾਤੇ ਉਹਦੇ ਨਾਲ ਹੀ ਅਟੈਚ ਹੈ, ਉਹ ਵੀ ਅਸੀਂ ਸਮਾਜ ਦੀ ਸੇਵਾ ਕਰਦੇ ਹਾਂ, ਇਹ ਵੀ ਸਮਾਜ ਦੀ ਸੇਵਾ ਹੀ ਹੈ। ਤੇ ਅਸੀਂ ਇਸ ਸੰਸਥਾ ਨੂੰ ਮੋੜ ਨਵਾਂ ਦੇ ਰਹੇ ਹਾਂ ਤਾਂ ਕਿ ਅਸੀਂ ਲੋਕਾਂ ਦੇ ਕਿਸੇ ਜਿਹੜੇ ਕੰਮ ਆ ਸਕੀਏ, ਉਹ ਕਰੀਏ।
ਤੇ ਕੀ ਕੀ ਤੁਸੀਂ ਉਰੇ ਪਤਾ ਲੱਗਿਆ ਕਿ 25 ਲੱਖ ਰੁਪਏ ਤੱਕ ਦਾ ਤੁਸੀਂ ਉਰੇ ਕੋਈ ਪ੍ਰੋਜੈਕਟ ਪਾਸ ਕਰਾਇਆ ਸੰਸਥਾ ਦੇ ਲਈ, ਪਰ ਜਿਹੜੇ ਹੋਰ ਐਮਸੀ ਉਹ ਕਹਿੰਦੇ ਨੇ ਕਿ ਅਸੀਂ ਪਾਸ ਕਰਵਾਇਆ, ਕੀ ਰੀਜ਼ਨ ਹੈ ਇਹਦਾ?
ਜੀ ਜੀ ਜੀ, ਨਹੀਂ ਨਹੀਂ, ਇਸ ਤਰ੍ਹਾਂ ਜੀ, ਤੁਹਾਨੂੰ ਵੀ ਪਤਾ ਹੈ ਜਿਹੜਾ ਵਾਰਡ ਦਾ ਐਮਸੀ ਹੈ, ਮੈਂ ਕਿਸੇ ਹੋਰ ਵਾਰਡ 'ਚ ਜਾ ਕੇ ਵੀ ਮੈਂ 10 ਰੁਪਏ ਨਹੀਂ ਪਾ ਸਕਦਾ। ਵਾਰਡ ਦਾ ਐਮਸੀ ਜਿਹੜਾ ਹੈਗਾ ਉਹੀ ਆਪਣੇ ਵਾਰਡ, ਇਹ ਵਾਰਡ ਲੋਕਾਂ ਨੇ, ਇਹ ਭਰਾਵਾਂ ਨੇ ਮੈਨੂੰ ਐਮਸੀ ਬਣਾਇਆ, ਮੇਰੇ ਘਰ ਹੀ ਅਸੀਂ ਦੋ ਦੋ ਐਮਸੀ ਬਣੇ ਆ ਤੁਹਾਡੇ ਇਹਨਾਂ ਸਾਰਿਆਂ ਦੀ ਬਦੌਲਤ। ਤੇ ਮੈਂ ਆਪਣੇ ਵਾਰਡ 'ਚ ਹੀ ਕੰਮ ਪਾ ਸਕਦਾ, ਮੈਂ ਚਾਹਾਂ ਕਿਸੇ ਹੋਰ ਵਾਰਡ ਦੇ ਵਿੱਚ 10 ਰੁਪਏ ਨਹੀਂ ਪਾ ਸਕਦਾ। ਤੇ ਉਹ ਚੀਜ਼ ਹੈ, ਪਹਿਲੇ ਵੀ 12.5 ਲੱਖ ਰੁਪਏ ਪਾਸ ਕਰਾਇਆ, ਜਿਹਦੇ ਨਾਲ ਅਸੀਂ ਇਹ ਕਮਰਾ ਤਿਆਰ ਕੀਤਾ। ਹੁਣ ਅਸੀਂ 25 ਲੱਖ ਰੁਪਏ ਪਾਸ ਕਰਾਇਆ, ਜਿਹਦੇ ਨਾਲ ਅਸੀਂ ਥੋੜੀ ਪਿੱਛੇ ਜਗ੍ਹਾ ਹੋਰ ਅਰੇਂਜ ਕਰਕੇ ਉਹਨੂੰ ਅਸੀਂ ਬਣਾਵਾਂਗੇ। ਤੇ ਇਹ ਅਸੀਂ ਕੰਮ ਕਰਨ ਜਾ ਰਹੇ ਹਾਂ। ਸਾਡੇ ਵਿੱਚ ਕੁਝ ਕਾਬਿਲ ਅਫਸਰ ਹੈਗੇ ਜਿਹੜੇ ਰਿਟਾਇਰ IT sector ਤੋਂ, ਉਹ ਕਹਿੰਦੇ ਵੀ ਸਾਨੂੰ ਤੁਸੀਂ ਨਾਲ ਰੱਖੋ, ਅਸੀਂ ਵਿਹਲੇ ਹਾਂ ਇਸ ਟਾਈਮ, ਅਸੀਂ ਇੱਕ ਤੁਹਾਨੂੰ ਇਨਕਮ ਜਨਰੇਟ ਕਰਕੇ ਦਿੰਦੇ ਹਾਂ, ਸਾਨੂੰ ਨਹੀਂ ਚਾਹੀਦਾ 1 ਰੁਪਿਆ, ਉਹ ਅਸੀਂ ਸੰਸਥਾ ਨੂੰ ਦੇਵਾਂਗੇ। ਉਸ ਸੰਸਥਾ ਦੇ ਵਿੱਚ ਜਿਹੜਾ ਫੰਡ ਆਏਗਾ ਉਹ ਅਸੀਂ ਲੋਕਾਂ ਦੀ ਭਲਾਈ ਦਾ ਕੰਮ, ਜਿਹੜਾ ਗਰੀਬਾਂ ਦੀ ਭਲਾਈ ਦੇ ਕੰਮ, ਉਹ ਅਸੀਂ ਕਰਾਂਗੇ।
ਸਾਹਿਬ, ਹਰਵਿੰਦਰ ਜੋਲੀ ਜੀ ਜੋ ਐਮਸੀ ਹੈ, ਕਹਿੰਦੇ ਨੇ ਇਸ ਸੀਨੀਅਰ ਸਿਟੀਜ਼ਨ ਦੇ ਇਲੈਕਸ਼ਨ ਵੀ ਲੜਨ ਜਾ ਰਹੇ ਨੇ, ਕਹਿੰਦੇ ਕੰਮ ਬਹੁਤ ਕਰਵਾਏ ਨੇ ਇਹਨਾਂ ਨੇ, ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਪਿਛਲੇ ਦਿਨੀ ਮੇਰੀ ਮੁਲਾਕਾਤ ਹੋਈ ਇਹਨਾਂ ਨੇ, ਅਸੀਂ ਆਪਸ ਵਿੱਚ ਇੱਕ ਦੂਜੇ ਦੇ ਖਿਲਾਫ ਇਲੈਕਸ਼ਨ ਵੀ ਲੜਿਆ 10 ਨੰਬਰ ਵਾਰਡ ਤੋਂ, ਇਹਨਾਂ ਦੀ ਜਿੱਤ ਹੋਈ, ਬੜੀ ਖੁਸ਼ੀ ਹੋਈ ਵੀ ਚਲੋ ਇੱਕ ਨੇ ਜਿੱਤਣਾ ਹੁੰਦਾ, ਇੱਕ ਨੇ ਹਾਰਨਾ ਹੁੰਦਾ, ਇਹ ਤਾਂ ਇੱਕ ਸਿਲਸਿਲਾ ਹੈ, ਪਾਰਟ ਆਫ ਲਾਈਫ। ਔਰ ਮੈਨੂੰ ਇਹ ਦੱਸਦੇ ਨੂੰ ਕੋਈ ਗੁਰੇਜ਼ ਨਹੀਂ ਹੈ ਕਿ ਪਿਛਲੇ ਦਿਨ ਇਹ ਇਹਨਾਂ ਨੇ ਮੇਰੇ ਨਾਲ ਜਿਹੜੀ ਗੱਲਬਾਤ ਕੀਤੀ, ਉਸ 'ਚ ਇਹਨਾਂ ਨੇ ਆਪਦੀਆਂ ਮੁਸ਼ਕਲਾਂ ਦਾ ਵੀ ਖੁਲਾਸਾ ਕੀਤਾ ਕਿ ਪਿਛਲੇ ਦਿਨੀ ਕਿਵੇਂ ਜਿਹੜੀ ਪਾਰਟੀ ਇਸ ਨਗਰ ਕੌਂਸਲ ਖਰੜ ਤੇ ਹਕੂਮਤ ਕਰ ਰਹੀ ਹੈ, ਉਹਨਾਂ ਦੇ ਕੁਝ ਐਮਸੀ ਜਾਂ ਉਹਨਾਂ ਦੇ ਜੋ ਵੀ ਮੈਂਬਰਾਂ ਜਾਂ ਉਹਨਾਂ ਦੇ ਪ੍ਰਧਾਨ ਨੇ, ਉਹਨਾਂ ਨੇ ਰਲ ਮਿਲ ਕੇ ਇਹਨਾਂ ਨੂੰ ਜੋ ਪੈਕੇਜ ਮਿਲਨੇ ਸੀ ਇਸ ਵਾਰਡ ਵਾਸਤੇ, ਉਹਨਾਂ ਨੂੰ ਰੁਕਵਾਉਣ ਦੀ ਕੋਸ਼ਿਸ਼ ਕੀਤੀ ਜਾਂ ਉਹਨਾਂ ਨੂੰ ਰੁਕਵਾਇਆ ਗਿਆ। ਸੋ ਇਹ ਕਈ ਤਰ੍ਹਾਂ ਦੀਆਂ ਗੱਲਾਂ ਹਨ। ਮੈਨੂੰ ਖੁਸ਼ੀ ਹੈ ਵੀ ਇਹ ਕੰਮ ਕਰ ਰਹੇ, ਖੁੱਲ੍ਹ ਕੇ ਕੰਮ ਕਰ ਰਹੇ ਔਰ ਅਗਾਂਹ ਤੋਂ ਵੀ ਕਰਨਗੇ। ਸੋ
ਬਰਾੜ ਸਾਹਿਬ, ਕੀ ਲੱਗਦਾ ਜਦੋਂ ਐਮਸੀ ਦੇ ਕੋਲ ਇੰਨਾ ਸਮਾਂ ਨਹੀਂ ਹੁੰਦਾ ਕਿਉਂਕਿ ਬਿਜ਼ੀ ਬਹੁਤ ਹੁੰਦਾ, ਕਿਆ ਸੀਨੀਅਰ ਸਿਟੀਜ਼ਨ ਖਾਤਰ ਇਹ ਆਪਣਾ ਸਮਾਂ ਕੱਢ ਸਕਣਗੇ ਜੀ? ਕਿਆ ਲੱਗਦਾ ਖਰੇ ਉਤਰਨਗੇ ਜੋ ਪ੍ਰਧਾਨ ਦੀ ਇਲੈਕਸ਼ਨ ਲੜ ਰਹੇ ਨੇ?
ਨਹੀਂ, ਕੋਈ ਇੰਨੀ ਵੱਡੀ ਗੱਲ ਨਹੀਂ ਹੈ, ਇੱਕ ਸ਼ਾਇਦ ਹਊਆ ਤੁਸੀਂ ਬਣਾ ਲਿਆ ਇਸ ਗੱਲ ਨੂੰ। ਇੱਕ ਮਾਮੂਲੀ ਗੱਲ ਹੈ, ਸਾਰਿਆਂ ਨੇ ਰਲ ਮਿਲ ਕੇ ਹੀ ਕਰਨਾ, ਕਿਸੇ ਇੱਕ ਨੇ ਦਾ ਕੰਮ ਨਹੀਂ ਹੁੰਦਾ, ਸਾਰਿਆਂ ਨੇ ਰਲ ਮਿਲ ਕੇ ਕਰਨਾ ਹੁੰਦਾ ਔਰ ਸਾਰਿਆਂ ਨੂੰ ਰਲ ਮਿਲ ਕੇ ਕਰਨਾ ਚਾਹੀਦਾ, ਕਿਉਂਕਿ ਸਮਾਜ ਸੇਵਾ ਹੈ। ਸਮਾਜ ਸੇਵਾ ਕਿਸੇ ਇੱਕ ਦਾ, ਇੱਕ ਨੇ ਕੋਈ ਠੇਕਾ ਨਹੀਂ ਲਿਆ ਹੁੰਦਾ ਵੀ ਇੱਕ ਬੰਦੇ ਨੇ ਹੀ ਕਰਨੀ ਹੈ, ਸਾਰਿਆਂ ਨੇ ਰਲ ਮਿਲ ਕੇ ਕਰਨੀ ਹੁੰਦੀ ਹੈ ਔਰ ਉਹਦੇ 'ਚ ਇਹ ਆਪਦਾ ਪਾਰਟ ਪਲੇ ਕਰ ਰਹੇ ਹੈ, ਤਾਂ ਮੈਨੂੰ ਖੁਸ਼ੀ ਹੈ ਇਸ ਚੀਜ਼ ਦੀ।
ਕਈ ਵਾਰ ਆਏ ਹੁੰਦਾ ਬਰਾੜ ਸਾਹਿਬ ਕਿ ਹੁਣ ਜਦੋਂ ਪ੍ਰਧਾਨ ਬਣਨ ਤੋਂ ਪਹਿਲਾਂ ਇਹ ਪ੍ਰੋਜੈਕਟ ਪਾਸ ਕਰਾ ਰਹੇ, 25 ਲੱਖ ਵੀ ਪਾਸ ਕਰਵਾਤਾ ਔਰ ਕਮਰਾ ਵੀ ਬਣਵਾਤਾ ਇਹਨਾਂ ਨੇ, ਅਗਰ ਪ੍ਰਧਾਨ ਬਣਨ ਤੋਂ ਬਾਅਦ ਇਹ ਠੰਡੇ ਹੋ ਗਏ ਜੀ, ਫਿਰ ਕੰਮ ਨਾ ਕਰਾਇਆ?
ਇਹ ਤਾਂ ਆਪਣੀ ਸੋਚ ਹੈ ਨਾ, ਇਹ ਅਸੀਂ ਅਗਾਂਹ ਦੀ ਸੋਚ ਰਹੇ ਹਾਂ ਕਿ ਕੀ ਇਹ ਹੋ ਗਿਆ।
ਕੀ ਲੱਗ ਰਿਹਾ ਤੁਹਾਡਾ ਵੀ ਇਹ ਖਰੇ ਉਤਰਨਗੇ ਜੀ ਅੱਗੇ ਨੂੰ ਵੀ ਇੰਨਾ ਹੀ ਇਸ ਤੋਂ ਵੱਧ ਕੰਮ ਕਰਾਉਣਗੇ?
ਮੈਨੂੰ ਪੂਰੀ ਉਮੀਦ ਹੈ, ਮੈਨੂੰ ਇਸ ਚੀਜ਼ ਦੀ ਪੂਰੀ ਉਮੀਦ ਹੈ ਵੀ ਇਹ ਖਰੇ ਉਤਰਨਗੇ, ਕਿਉਂਕਿ ਜਿਸ ਤਰ੍ਹਾਂ ਇਹਨਾਂ ਨੇ ਪਿੱਛੇ ਸੀਨੀਅਰ ਸਿਟੀਜ਼ਨ ਵਾਸਤੇ, ਮਤਲਬ ਇਸ ਕੌਂਸਲ ਵਾਸਤੇ ਕੰਮ ਕੀਤੇ ਹੈ, ਤਾਂ ਅਗਾਂਹ ਕਰਨ 'ਚ ਕੋਈ ਪਰੇਸ਼ਾਨੀ ਨਹੀਂ ਹੈ। ਜੇ ਮੈਨੂੰ ਇੱਕ ਇਹ ਜਾਣ ਕੇ ਵੀ ਬੜੀ ਖੁਸ਼ੀ ਹੋਈ ਵੀ ਇਹ ਆਪਦੇ ਵੱਲੋਂ ਕੁਛ ਪੈਸਾ ਡੋਨੇਟ ਕਰ ਰਹੇ ਹੈ ਜਾਂ ਆਪਦੇ ਦੋਸਤਾਂ ਮਿੱਤਰਾਂ ਤੋਂ ਕੁਛ ਡੋਨੇਸ਼ਨ ਲੈ ਰਹੇ ਹੈ, ਜਿਹਦੇ ਨਾਲ ਬੜੇ ਸਮਾਜ ਭਲਾਈ ਦੇ ਕੰਮ ਹੋ ਸਕਦੇ ਹੈ, ਚੰਗੀ ਲਾਇਬ੍ਰੇਰੀ ਬਣ ਸਕਦੀ ਹੈ। ਸਭ ਤੋਂ ਵੱਡੀ ਜ਼ਰੂਰਤ ਹੁੰਦੀ ਹੈ ਐਜੂਕੇਸ਼ਨ ਦੀ। ਐਜੂਕੇਸ਼ਨ ਔਰ ਸਿਹਤ ਦੋ ਇਹੋ ਜਿਹੀਆਂ ਚੀਜ਼ਾਂ ਹੈ ਜਿਹੜੀਆਂ ਕਿਸੇ ਵੀ ਸਮਾਜ ਨੂੰ ਉੱਪਰ ਚੁੱਕ ਕੇ ਲੈ ਜਾ ਸਕਦੀਆਂ।
ਇਹ ਬਹੁਤ ਚੰਗੇ ਇਨਸਾਨ ਹੈ, ਸਾਰਿਆਂ ਨਾਲ ਲੈ ਕੇ ਚੱਲਦੇ ਆ। ਉਹ ਜੋ ਵੀ ਸਾਡੇ ਵਾਰਡ ਦੇ ਕੰਮ ਸੀਗੇ, ਉਹ ਤਾਂ ਇਹਨਾਂ ਕਰਵਾਏ ਕਰਵਾਏ ਨਾ, ਉਹਤੋਂ ਇਲਾਵਾ ਕਿਸੇ ਨੂੰ ਕਿਸੇ ਸਮੇਂ ਵੀ ਕੋਈ ਲੋੜ, ਕਿਤੇ ਢਿੱਲਾ ਮੱਠਾ ਹੈ ਕਿਸੇ ਦੀ, ਉਹਨਾਂ ਦੀ ਵੀ ਹੈਲਪ ਕਰਦੇ ਆ ਤੇ ਨਾ ਹਰ ਵਕਤ ਤਤਪਰ ਰਹਿੰਦੇ ਆ ਵੀ ਮੇਰੇ ਕੋਲੋਂ ਕੋਈ ਸੇਵਾ ਲਵੇ। ਤੇ ਅਸੀਂ ਚਾਹੁੰਦੇ ਹਾਂ ਵੀ ਇਹੋ ਜਿਹੇ ਬੰਦਿਆਂ ਨੂੰ ਅੱਗੇ ਆਉਣਾ ਚਾਹੀਦਾ ਹੈ। ਸਮਾਜ ਦੇ ਵਿੱਚ ਬਹੁਤ ਸਾਰੀਆਂ ਕਠਿਨਾਈਆਂ, ਹਰੇਕ ਇੱਥੇ ਬਜ਼ੁਰਗਾਂ ਦਾ ਜਿਹੜਾ ਇਹ ਬਣਾਇਆ ਹੈਗਾ ਸੀਨੀਅਰ ਸਿਟੀਜ਼ਨ ਐਸੋਸੀਏਸ਼ਨ ਹੈ, ਇਹਨਾਂ ਦਾ ਮਕਸਦ ਹੀ ਹੈਗਾ ਆਪਾਂ ਲੋਕ ਭਲਾਈ ਦੇ ਕੰਮ ਕਰਨੇ ਆ। ਬਜ਼ੁਰਗ ਹੈ ਸਾਰੇ, ਆਪਣਾ ਟਾਈਮ ਪਾਸ ਕਰਨਾ ਕਿਵੇਂ, ਅੱਗੇ ਅੱਗੇ ਜਾ ਕੇ ਬਜ਼ੁਰਗਾਂ ਦੇ ਬੱਚੇ ਕਿਵੇਂ ਆਪਣੇ ਮਾਂ-ਬਾਪ ਦੀ ਸੇਵਾ ਕਰਦੇ, ਉਹ ਥੋੜ੍ਹਾ ਪੋਰਸ਼ਨ ਜਿਹੜਾ ਸਾਰੀ ਲਾਈਫ ਚੋਂ ਨਿਕਲ ਚੁੱਕਿਆ ਹੈ। ਤੇ ਹੁਣ ਬਜ਼ੁਰਗਾਂ ਨੇ ਦੇਖਣਾ ਹੈਗਾ ਵੀ ਅਸੀਂ ਬੱਚਿਆਂ ਨੂੰ ਕਿਵੇਂ ਨਾਲ ਲੈ ਕੇ ਚੱਲਣਾ। ਇਹਨਾਂ ਦੀ ਜਿਹੜੀ ਸੰਸਥਾ ਇੱਥੇ ਬਣਨਗੇ, ਇਹ ਕਰਨਗੇ, ਇਹਨਾਂ ਨੇ ਦੇਖਣਾ ਕਿਸੇ ਦੇ ਘਰ ਦੇ ਵਿੱਚ ਕੋਈ ਪ੍ਰੋਬਲਮ ਹੈ, ਕਿਸੇ ਤਰ੍ਹਾਂ ਦਾ ਕੋਈ ਆਪਸੀ ਲੜਾਈ ਝਗੜਾ, ਉਹਨਾਂ ਨੂੰ ਦੂਰ ਕਰਨਾ ਹੈਗਾ। ਇਹ ਸਾਰੀ ਸਾਡੀ ਜਿਹੜੀ ਇੱਥੇ ਸੀਨੀਅਰ ਸਿਟੀਜ਼ਨ ਹੋਣਗੇ, ਉਹ ਸਾਰੇ ਪ੍ਰਮੁੱਖ ਕੰਮ ਹੋਣਗੇ ਇਹਨਾਂ ਦੇ।
ਸਭ ਤੋਂ ਪਹਿਲਾਂ ਮੈਂ ਭਾਰਤੀ ਜਨਤਾ ਪਾਰਟੀ ਦੀ ਸਦੱਸਿਆ ਹੈ, ਮੈਂ ਸੀਨੀਅਰ ਸਿਟੀਜ਼ਨ ਦੀ ਵੀ ਮੈਂਬਰ ਹੈ ਔਰ ਦੂਜਾ ਮੈਂ ਕੀ ਨਾਮ ਪ੍ਰਦੇਸ਼ ਕਾਰਿਆਕਰਨੀ ਚੰਡੀਗੜ੍ਹ ਕੀ ਹਾਂ ਔਰ ਖਰੜ ਦੀ ਮੈਂ ਵਾਈਸ ਪ੍ਰਧਾਨ ਵੀ ਹਾਂ ਔਰ ਮੈਂ ਮਹਿਲਾ ਮੋਰਚਾ ਦੇ ਵਿੱਚ ਮੈਂ ਸੈਕਟਰੀ ਵੀ ਹਾਂ। ਤੇ ਮੈਂ ਚਾਹੁੰਦੀ ਹਾਂ ਕਿ ਅਗਰ ਜੇ ਇਹ ਇਹਨਾਂ ਨੂੰ ਖੜਾ ਕੀਤਾ ਹੈ ਤਾਂ ਉਹ ਇਹੋ ਜਿਹਾ ਕੰਮ ਕਰਕੇ ਦੱਸਣ ਵੀ ਜਿਵੇਂ ਲੇਡੀਜ਼, ਗਰੀਬ ਲੇਡੀਜ਼ ਹੈ ਵੀ ਕੀ ਕਰਨਾ ਹੈ, ਕੀ ਬਣਾਉਣਾ। ਇਹ ਨਹੀਂ ਹੈ ਕਿ ਪ੍ਰਧਾਨ ਬਣ ਜਾਓ, ਬਾਅਦ ਦੇ ਵਿੱਚ ਤਾਂ ਬੜੇ ਅੱਛੇ ਅੱਛੇ ਬੋਲਣਾ, ਅੱਛੇ ਪਿਆਰ ਕਰਨਾ, ਜਿਸ ਵਕਤ ਬਣ ਜਾਂਦੇ ਆ, ਮੈਂ ਤਾਂ ਰਾਜਨੀਤੀ 'ਚ ਹਾਂ, ਮੈਨੂੰ ਤਾਂ ਪਤਾ ਇਹਨਾਂ ਚੀਜ਼ਾਂ ਦਾ। ਤੇ ਉਹ ਫਿਰ ਉਸ ਤੋਂ ਬਾਅਦ ਇਹਨਾਂ ਦੇ ਮੂੰਹ ਮੁੜ ਜਾਂਦੇ ਆ। ਪਿੱਛੇ ਜਿਹੜੇ ਬਾਜਵਾ ਸਾਹਿਬ ਸੀ, ਉਹਨਾਂ ਦਾ ਵੀ ਇਹੀ ਹਾਲ ਸੀ। ਜਿਹੜੇ ਹੁਣ ਬਾਜਵਾ ਸਾਹਿਬ ਆਇਆ, ਇਹਨਾਂ ਨੇ ਫਿਰ ਵੀ ਮਾੜਾ ਮੋਟਾ ਕੰਮ ਕੀਤਾ। ਜੌਲੀ ਸਾਹਿਬ ਤਾਂ ਰਾਜਨੀਤੀ 'ਚ ਕੰਮ ਕਰ ਰਹੇ, ਮੈਂ ਇਹਨਾਂ ਨਾਲ ਵੀ ਕੰਮ ਕੀਤਾ, ਮੈਂ ਕਾਫੀ ਦੇਰ ਇਹਨਾਂ ਦੀ ਕੰਪੇਨਿੰਗ ਵੀ।
ਪਰ ਇਹ ਤੁਹਾਡੀ ਗੱਲ ਕੱਟ ਰਿਹਾ, ਜਿੱਤਣ ਤੋਂ ਪਹਿਲੇ ਹੀ ਇਹਨਾਂ ਨੇ ਕਈ ਪ੍ਰੋਜੈਕਟ, ਹਜੇ ਤਾਂ ਇਲੈਕਸ਼ਨ ਮਾ ਵੀ ਨਹੀਂ ਖੜੇ ਤੇ ਉਸ ਤੋਂ ਪਹਿਲਾਂ ਹੀ ਕਈ ਪਾਸ ਕਰਵਾ ਦਿੱਤੇ ਨੇ। 25 ਲੱਖ ਦਾ ਇੱਕ ਕਮਰਾ ਪਾਸ ਕਰਵਾਇਆ, ਹੋਰ ਕਈ ਕੁਝ ਹੋਰ ਸੋਚੀ ਬੈਠੇ ਨੇ, ਇੱਕ ਐਂਬੂਲੈਂਸ ਦਾ ਸੋਚ ਰਹੇ ਨੇ, ਬਿਲਡਰਾਂ ਤੋਂ ਪੈਸਾ ਲੈ ਰਹੇ ਨੇ ਸੰਸਥਾ ਦੇ ਖਾਤਰ, ਕੀ ਕਹਿਣਾ ਚਾਹੁੰਦੇ ਹੋ?
ਮੈਂ ਨਾ ਕਿਹਾ ਇਹ ਬੜੇ ਸੁਲਝੇ ਹੋਏ ਬੰਦੇ ਨੇ, ਬੜਾ ਕੰਮ ਕਰਦੇ ਨੇ ਔਰ ਬਹੁਤ ਅੱਛੇ ਇਨਸਾਨ ਹੈ ਔਰ ਮੈਂ ਚਾਹੁੰਦੀ ਹਾਂ ਕਿ ਇਹਨਾਂ ਨੂੰ ਹੀ ਪ੍ਰਧਾਨ ਇੱਥੇ ਦਾ ਬਣਾਇਆ ਜਾਏ ਤਾਂ ਕਿ ਇਹ ਸਭ ਲੋਕਾਂ ਦੇ ਕੰਮ ਕਰ ਸਕਣ, ਕੰਮ ਸਵਾਰ ਸਕਣ ਔਰ ਇਹ ਜਿੰਨੇ ਭੈਣ ਭਰਾ ਨੇ ਇਹਨਾਂ ਦੀ ਨਾਲ ਵੀ ਕੰਧ ਨਾਲ ਕੰਧਾ ਜੋੜ ਭੈਣਾਂ ਦਾ ਵੀ ਕੁਝ ਕਰਨ। ਇਸ ਤਰ੍ਹਾਂ ਹੀ ਆ, ਜਿਵੇਂ ਬਜ਼ੁਰਗ ਲੇਡੀਜ਼ ਹੈਗੀਆਂ ਨੇ, ਉਹਨਾਂ ਵਾਸਤੇ ਵੀ ਇਹ ਸੋਚਣ ਵੀ ਅਸੀਂ ਇੱਕ ਐਸੀ ਸੰਸਥਾ ਬਣਾਈਏ ਜਿੱਥੇ ਜਿਹੜੀਆਂ ਲੇਡੀਜ਼ ਨੂੰ ਘਰ 'ਚ ਰਹਿਣ ਲਈ ਬੜੀ ਮੁਸ਼ਕਲ ਹੁੰਦੀ ਹੈ, ਪ੍ਰੋਬਲਮ ਹੁੰਦੀ ਹੈ, ਉਹ ਇਹੋ ਜਿਹਾ ਵੀ ਕੋਈ ਬਣਾਇਆ ਜਾਵੇ ਸਾਧਨ ਜਿੱਥੇ ਲੇਡੀਜ਼ ਰਹਿ ਸਕਣ। ਇੱਕ ਇੱਥੇ ਇਹ ਚੀਜ਼ ਬਣਾਉਣੀ ਚਾਹੀਦੀ ਹੈ, ਕੀ ਕਹਿੰਦੇ ਵੀ ਔਰਤਾਂ ਆਉਣ ਤੇ ਵੀ ਪੜ੍ਹਾਈ ਕਰਨ ਜਾਂ ਕੁਝ ਕਿਤਾਬਾਂ।
ਇੱਕ ਕਹਿੰਦੇ ਔਰਤਾਂ ਖਾਤਰ ਅਲੱਗ ਕਮਰਾ ਇਹਨਾਂ ਨੇ ਬਣਵਾ ਦਿੱਤਾ ਹੈ।
ਲਾਇਬ੍ਰੇਰੀ ਮਤਲਬ ਹੋਣੀ ਚਾਹੀਦੀ ਹੈ। ਲਾਇਬ੍ਰੇਰੀ ਦੇ ਵਿੱਚ ਕੀ ਹੁੰਦਾ, ਜਿਹੜੀਆਂ ਪੜ੍ਹੀਆਂ ਲਿਖੀਆਂ ਲੇਡੀਜ਼ ਹੁੰਦੀਆਂ ਨੇ, ਉਹ ਆ ਕੇ ਪੜ੍ਹਦੀਆਂ, ਕੁਝ ਉਹਨਾਂ ਨੂੰ ਨੌਲੇਜ ਵੀ ਵੱਧਦੀ ਹੈ। ਇਸ ਤਰ੍ਹਾਂ ਦੇ ਹੈਗਾ। ਬਾਕੀ ਜੌਲੀ ਵਰਗਾ ਇਨਸਾਨ ਬਣਨਾ ਬੜਾ ਮੁਸ਼ਕਿਲ ਹੈ। ਜੌਲੀ ਬਹੁਤ ਅੱਛਾ ਇਨਸਾਨ ਹੈ, ਜੌਲੀ ਬਹੁਤ ਅੱਛਾ ਕੰਮ ਕਰਦਾ ਔਰ ਕਰਦਾ ਰਹੇਗਾ ਔਰ ਕਰਕੇ ਦੱਸੇਗਾ ਵੀ। ਮੇਰਾ ਛੋਟਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਟਾਈਮ ਸੀਨੀਅਰ ਸਿਟੀਜ਼ਨ ਦੇ ਇੱਥੇ ਖੜੀ ਹਾਂ ਔਰ ਮੈਂ ਜੋਲੀ ਸਾਹਿਬ ਜੀ ਨੂੰ ਵਧਾਈ ਦਿੰਦੀ ਹਾਂ ਕਿ ਤੁਸੀਂ ਇਸ ਮਹਾਨ ਕੰਮ ਦੇ ਵਿੱਚ ਆਪ ਖੜੇ ਹੋ ਤੇ ਮੈਨੂੰ ਉਮੀਦ ਹੈ ਕਿ ਆਪ ਜੋ ਵੀ ਸਾਨੂੰ ਸਾਡੀਆਂ ਹੈਗੀਆਂ ਨੇ, ਉਮੰਗਾਂ ਹੈਗੀਆਂ ਨੇ, ਉਹ ਤੁਸੀਂ ਪੂਰੀਆਂ ਕਰੋਗੇ, ਕਿਉਂਕਿ ਇਸ ਟਾਈਮ ਦੇ ਵਿੱਚ ਬਹੁਤ ਕੁਝ ਹੈ ਜੋ ਕਿ ਗਰੀਬਾਂ ਦਾ ਕੋਈ ਕਿਸ ਤਰ੍ਹਾਂ ਦਾ ਐਂਬੂਲੈਂਸ, ਜਿਸ ਤਰ੍ਹਾਂ ਮਤਲਬ ਇਧਰ ਲੇਡੀਜ਼ ਦਾ ਸੀਗਾ, ਉਹ ਇਹਨਾਂ ਨੇ
ਪਹਿਲਾਂ ਹੀ ਕਹਿ ਦਿੱਤਾ ਜੀ ਵੀ ਹਾਂ, ਲੈ ਕੇ ਰੱਖਾਂਗੇ ਜੀ।
ਹਾਂਜੀ।
ਕਹਿੰਦੇ ਖੁਦ ਡਰਾਈਵ ਕਰੋਗੇ, ਡਰਾਈਵਰ ਵੀ ਖੁਦ ਬਣੋਗੇ ਜੀ, ਇਹ ਡਰਾਈਵਰ ਵੀ ਰੱਖਣ ਦੀ ਲੋੜ ਨਹੀਂ ਹੈ।
ਹਾਂਜੀ, ਹਾਂਜੀ। ਮਤਲਬ ਇਸ ਤਰ੍ਹਾਂ ਹੈ ਵੀ ਇਹਨਾਂ ਨੇ ਇਹ ਨਹੀਂ ਹੈਗਾ ਵੀ ਅੱਜ ਤੋਂ ਹੀ ਅਸੀਂ ਇਹਨਾਂ ਨੂੰ ਜਾਣਦੇ ਹਾਂ। ਇਹ ਪਹਿਲੇ ਐਮਸੀ ਵੀ ਜਿੱਤੇ ਨੇ, ਉਸ ਤੋਂ ਬਾਅਦ ਇਹਨਾਂ ਨੇ ਕਾਫੀ ਕੰਮ ਕਰਾਏ ਨੇ ਤੇ ਮੈਨੂੰ ਉਮੀਦ ਹੈ ਵੀ ਇਹ ਇੱਥੇ ਦੇ ਲਈ ਵੀ ਪੂਰੇ ਉਤਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੈਂ ਇਹ ਕਹਿਣਾ ਚਾਹੁੰਦਾ ਜੀ, ਮੈਂ ਸੀਨੀਅਰ ਸਿਟੀਜ਼ਨ ਜਿਹੜੀ ਹੈ 2 ਸਾਲ ਪਹਿਲੇ ਜੁਆਇਨ ਕੀਤੀ ਹੈ, ਜਦੋਂ ਹਰਦੀਪ ਸਿੰਘ ਜੀ ਨੂੰ ਇੱਥੇ ਪ੍ਰਧਾਨ ਬਣਾਇਆ ਸੀ, ਉਸ ਤੋਂ ਪਹਿਲੇ ਮੈਂ ਮੈਂਬਰ ਨਹੀਂ ਸੀ। ਤੇ ਸੀਨੀਅਰ ਸਿਟੀਜ਼ਨ ਵਿੱਚ ਉਹਨਾਂ ਨੇ ਬਹੁਤ ਅੱਛੇ ਕੰਮ ਕੀਤੇ ਹੈਗੇ। ਜੋਲੀ ਸਾਹਿਬ ਦੇ ਸਹਿਯੋਗ ਨਾਲ ਜੋਲੀ ਸਾਹਿਬ ਨੇ ਸੀਨੀਅਰ ਸਿਟੀਜ਼ਨ ਦੀ ਬੜੀ ਮਦਦ ਕੀਤੀ ਹੈ। ਤਾਂ ਮੇਰਾ ਵਾਰਡ ਨੰਬਰ 9 ਹੈਗਾ, ਇਸ ਕਰਕੇ ਅਸੀਂ ਜੋਲੀ ਸਾਹਿਬ ਨਾਲ ਹੈਗੇ, ਕਿਉਂਕਿ ਇਹਨਾਂ ਦੇ ਕੰਮ ਬੜੇ ਨੇਕ ਹੈਗੇ। ਤਾਂ ਮੇਰੀ ਵੱਲੋਂ ਜੋਲੀ ਸਾਹਿਬ ਨੂੰ ਵਧਾਈ।
ਜਿੱਤਣ ਤੋਂ ਪਹਿਲਾਂ ਹੀ ਵਧਾਈ।
ਹਾਂਜੀ, ਪਹਿਲੇ ਹੀ ਵਧਾਈ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜੌਲੀ ਸਾਹਿਬ ਬਹੁਤ ਵਧੀਆ ਬੰਦੇ ਨੇ, ਸੂਝਵਾਨ ਨੇ। ਇਸ ਸਾਡੀ ਐਸੋਸੀਏਸ਼ਨ ਜਿਹੜੀ ਹੈਗੀ ਹੈ ਸੀਨੀਅਰ ਸਿਟੀਜ਼ਨ ਦੀ, ਇਹਨੂੰ ਇਹੋ ਜਿਹੇ ਬੰਦਿਆਂ ਦੀ ਲੋੜ ਹੈ ਜਿਹੜੇ ਲੋਕ ਇਸ ਨੂੰ ਸਾਡੇ ਸੀਨੀਅਰ ਸਿਟੀਜ਼ਨਸ ਵਾਸਤੇ ਹੱਕ ਦੇ ਵਿੱਚ ਜਿਹੜੇ ਹੈਗੇ ਖੜੇ ਹੋ ਸਕਣ ਤੇ ਉਹਨਾਂ ਦੀਆਂ ਜਿਹੜੀਆਂ ਜ਼ਰੂਰਤਾਂ ਹੈਗੀਆਂ ਨੇ, ਉਹਨਾਂ ਨੂੰ ਪੂਰਾ ਕਰ ਸਕਣ। ਤੇ ਸੀਨੀਅਰ ਸਿਟੀਜ਼ਨ ਹੋਣ ਦੇ ਨਾਤੇ ਜਿਹੜਾ ਹੈਗਾ ਵੈ, ਜੋਲੀ ਸਾਹਿਬ ਨੇ ਜਿਹੜੇ ਆਪਣੇ ਏਮ ਜਿਹੜੇ ਹੈਗੇ ਨੇ ਬਣਾਇਆ ਇਸ ਵਕਤ ਜਿਹੜਾ ਹੈਗਾ ਵੈ ਕਿ ਵੀ ਸੀਨੀਅਰ ਸਿਟੀਜ਼ਨ ਵਾਸਤੇ ਜੋ ਕੁਝ ਕਰਨਾ ਹੈਗਾ, ਉਹਦੇ ਵਿੱਚ ਐਂਬੂਲੈਂਸ ਹੋ ਗਈ, ਜਿਹੜੇ ਸੀਨੀਅਰ ਸਿਟੀਜ਼ਨ ਹੈਗੇ ਨੇ, ਬਜ਼ੁਰਗ ਜਿਹੜੇ ਨੇ, ਜਿਨ੍ਹਾਂ ਨੂੰ ਘਰੋਂ ਆਪਣਾ ਪ੍ਰੋਬਲਮਸ ਹੈਗੀਆਂ ਨੇ, ਉਹਨਾਂ ਦੀਆਂ ਪ੍ਰੋਬਲਮਸ ਦੂਰ ਕਰਨੀਆਂ। ਕੁਝ ਸੀਨੀਅਰ ਸਿਟੀਜ਼ਨ ਜਿਹੜੇ ਹੈਗੇ ਨੇ, ਜਿਨ੍ਹਾਂ ਨੂੰ ਆਪਣਾ ਮੈਂਟਲੀ ਪ੍ਰਪੇਅਰ ਨਹੀਂ ਹੁੰਦੇ ਹੈਗੇ, ਕੋਈ ਪ੍ਰੋਬਲਮਸ ਆ ਰਹੀਆਂ ਨੇ ਘਰਾਂ ਦੇ ਵਿੱਚੋਂ ਦੀ ਜਿਹੜੀਆਂ ਹੈਗੀਆਂ ਨੇ, ਉਹਨਾਂ ਨੂੰ ਜਿਹੜਾ ਹੈਗਾ ਵੈ ਆਪਣੇ ਜਿਹੜੇ ਸੀਨੀਅਰ ਸਿਟੀਜ਼ਨ ਲੋਕ ਜਿਹੜੇ ਹੈਗੇ ਨੇ, ਉਹ ਨਾਲ ਅਡਾਪਟ ਕਰਨ ਤੇ ਉਹਨਾਂ ਦੀਆਂ ਜਿਹੜੇ ਦੁੱਖ ਜਿਹੜੇ ਹੈਗੇ ਨੇ, ਉਹ ਦੂਰ ਕਰਨ। ਤੇ ਹੋਰ ਵੀ ਜਿਹੜੇ ਹੈਗੇ ਨੇ, ਕਾਫੀ ਸਾਰੇ ਪ੍ਰੋਗਰਾਮਸ ਹੈਗੇ ਨੇ ਜਿਹੜੇ ਇਹਨਾਂ ਨੇ ਉਲੀਕੇ ਨੇ ਤੇ ਉਹਨਾਂ ਨੂੰ ਆਪਣਾ ਜਿਹੜਾ ਹੈਗਾ ਵਾ ਰਲ ਕੇ ਮਿਲ ਕੇ ਜਿਹੜੇ ਹੈਗੇ ਨੇ ਅਸੀਂ ਸਾਰੇ ਪੂਰੇ ਕਰਾਂਗੇ।
ਸੀਨੀਅਰ ਸਿਟੀਜ਼ਨ ਕੌਂਸਲ ਦਾ ਅੱਜ ਤੋਂ 3 ਸਾਲ ਪਹਿਲਾਂ ਮੈਂਬਰ ਬਣਿਆ ਸੀ। ਤੋ ਜੋਲੀ ਸਾਹਿਬ ਮੇਰੇ ਨੇਬਰਰ ਨੇ ਔਰ ਇਹ ਮਿਊਨਿਸਪਲ ਕਾਉਂਸਲਰ ਵੀ ਨੇ ਔਰ ਮੈਂ ਇਹਨਾਂ ਦੇ ਕੰਮਕਾਜ ਐਜ਼ ਏ ਮਿਊਨਿਸਪਲ ਕਾਉਂਸਲਰ ਵੀ ਦੇਖੇ ਨੇ, ਕਿਉਂਕਿ ਇਹਨਾਂ ਨੂੰ ਜਿਸ ਸਟੈਂਡ ਤੇ ਅਸੀਂ ਖੜਾ ਕੀਤਾ ਹੈ, ਇਹ ਉਸੇ ਹੀ ਸਟੈਂਡ ਦੇ ਉੱਤੇ ਉਸੇ ਹੀ ਹਿਸਾਬ ਦੇ ਨਾਲ ਕੰਮ ਕਰਦੇ ਨੇ। ਇੱਕ ਹਿੰਦੀ ਦੀ ਕਹਾਵਤ ਹੈ, "ਹੋਨਹਾਰ ਬਿਰਹਾ ਕੇ ਚਿਕਨੇ ਚਿਕਨੇ ਪਾਤ।" ਕਹਿੰਦੇ ਨੇ ਇਨਸਾਨ ਦੀ ਪਹਿਚਾਨ ਉਹਦੇ ਉੱਠਣ, ਬੈਠਣ, ਚੱਲਣ, ਫਿਰਨ ਤੋਂ ਇੱਕ ਮਿੰਟ 'ਚ ਹੋ ਜਾਂਦੀ ਹੈ। ਈਵਨ ਉਹ ਇੱਕ ਗੱਲ ਵੀ ਕਰਦਾ ਹੈ ਨਾ, ਅਸੀਂ ਉਹਦੇ ਤੋਂ ਇਹ ਪਛਾਣ ਲੈਂਦੇ ਕਿ ਪਾਣੀ ਕਿੰਨੇ ਦੇ ਵਿੱਚ ਹੈ। ਤੇ ਜੋਲੀ ਸਾਹਿਬ ਦਾ ਇੱਕ ਮੈਂ ਦੇਖਿਆ ਹੈ ਕਿ ਇਹਨਾਂ ਦੇ ਕੰਮ ਕਰਨ ਦਾ ਤਰੀਕਾ, ਇਹਨਾਂ ਦੇ ਗੱਲ ਕਰਨ ਦਾ ਤਰੀਕਾ ਹਰ ਕਿਸਮ ਇੱਕ ਅਟਰੈਕਟਿਵ ਹੈ। ਤੋ ਇਹਨਾਂ ਦੇ ਵਿੱਚ ਇੱਕ ਖੂਬੀ ਵੀ ਹੈ ਕਿ ਇਹ ਹਮੇਸ਼ਾ ਹਮੇਸ਼ਾ ਭਲੇ ਦਾ ਕੰਮ ਕਰਦੇ ਨੇ।
ਕੀ ਲੱਗਦਾ ਹੁਣ ਜਿੱਤਣਗੇ ਜੀ ਇਹ?
ਜਿੱਥੋਂ 100% ਜਿੱਤਣਗੇ ਜੀ। This I can say with confidence. I will say this confidence, he will certainly win.
ਤੁਸੀਂ ਦੇਖੀਆਂ ਤਸਵੀਰਾਂ ਰੈਲੀ ਦੀਆਂ। ਸੀਨੀਅਰ ਸਿਟੀਜ਼ਨ ਕੌਂਸਲਰ ਖਰੜ ਦੇ ਜੋ ਇਲੈਕਸ਼ਨ ਹੋਣ ਜਾ ਰਹੇ ਨੇ, ਕਹਿੰਦੇ ਹਰਵਿੰਦਰਪਾਲ ਸਿੰਘ ਜੋਲੀ ਪ੍ਰਧਾਨ ਦੇ ਇਲੈਕਸ਼ਨਾਂ ਦੇ ਵਿੱਚ ਖੜੇ ਨੇ। ਉਹਨਾਂ ਨੇ ਜਿਹੜਾ ਹੈ 5 ਲੱਖ ਰੁਪਇਆ ਸਭ ਤੋਂ ਪਹਿਲਾਂ ਤਾਂ ਆਪਣੀ ਜੇਬ ਦੇ ਵਿੱਚੋਂ ਇਸ ਸੁਸਾਇਟੀ ਨੂੰ ਫੰਡ ਦਿੱਤਾ। ਉਸ ਤੋਂ ਬਾਅਦ 25 ਲੱਖ ਰੁਪਏ ਦਾ ਜਿਹੜਾ ਨਗਰ ਕੌਂਸਲ ਤੋਂ ਜਿਹੜਾ ਇੱਕ ਪ੍ਰੋਜੈਕਟ ਪਾਸ ਕਰਕੇ ਇੱਕ ਲੇਡੀਜ਼ ਖਾਤਰ ਜਿਹੜਾ ਅਲੱਗ ਤੋਂ ਕਮਰਾ ਬਣਵਾਇਆ। ਕਹਿੰਦੇ ਨੇ ਉਹਨਾਂ ਦੀ ਸੋਚ ਕੀ ਕਹਿੰਦੀ ਹੈ? ਕਹਿੰਦੇ ਹਰਵਿੰਦਰਪਾਲ ਸਿੰਘ ਜੋਲੀ ਕਹਿੰਦੇ ਨੇ ਕਿ ਗਰੀਬਾਂ ਦੇ ਲਈ, ਮਰੀਜ਼ਾਂ ਦੇ ਲਈ ਇੱਕ ਐਂਬੂਲੈਂਸ ਦਾ ਪ੍ਰਬੰਧ ਜਿਹੜਾ ਉਹ ਕਰ ਰਹੇ ਨੇ। ਸਭ ਤੋਂ ਵੱਡੀ ਗੱਲ ਉਹਨਾਂ ਨੇ ਇਹ ਕਹਿ ਦਿੱਤੀ ਹੈ ਕਿ ਡਰਾਈਵ ਜਿਹੜਾ ਹੈ ਉਹ ਆਪ ਕਰਿਆ ਕਰਨਗੇ ਤੇ ਹੋਰ ਬਿਲਡਰ ਭਾਈਚਾਰੇ ਤੋਂ ਲੈ ਕੇ ਸਮਾਜ ਸੇਵੀਆਂ ਤੋਂ ਫੰਡ ਇਕੱਠਾ ਕਰਕੇ ਸੀਨੀਅਰ ਸਿਟੀਜ਼ਨ ਕਾਉਂਸਲਰ ਜੋ ਸੁਸਾਇਟੀ ਹੈ, ਉਸ ਖਾਤਰ ਇਹ ਫੰਡ ਇਕੱਠਾ ਕਰ ਰਹੇ ਨੇ। ਹੋਰ ਕਈ ਤਰ੍ਹਾਂ ਦੀਆਂ ਉਹਨਾਂ ਦੀਆਂ ਜਿਹੜੀਆਂ ਸੋਚਾਂ ਨੇ, ਉਸ ਤੇ ਕਿੰਨਾ ਕੁ ਖਰਾ ਉਤਰਨਗੇ, ਕੀ ਉਹਨਾਂ ਦੀ ਸੋਚ ਪੂਰੀ ਹੋਵੇਗੀ? ਫਿਲਹਾਲ ਆਪਾਂ ਗੱਲ ਕਰੀਏ ਸੀਨੀਅਰ ਸਿਟੀਜ਼ਨ ਕਾਉਂਸਲਰ ਦੇ ਜੋ ਮੈਂਬਰ ਨੇ, ਉਹਨਾਂ ਦੇ ਵੱਲੋਂ ਵੀ ਭਰੋਸਾ ਜਤਾਇਆ ਜਾ ਰਿਹਾ ਕਿ ਜੋ ਜਿੱਤਣ ਤੋਂ ਪਹਿਲਾਂ ਇਸ ਸੰਸਥਾ ਦੇ ਲਈ ਇੰਨਾ ਕੁਝ ਕਰ ਸਕਦਾ ਹੈ, ਉਹ ਜਿੱਤ ਕੇ ਤਾਂ ਸੰਸਥਾ ਨੂੰ ਚਾਰ ਚੰਦ ਲਗਾ ਦੇਵੇਗਾ। ਫਿਲਹਾਲ ਸਾਰਿਆਂ ਦੀ ਇੱਕੋ ਹੀ ਮਨਸਾ ਹੈ ਕਿ ਹਰਵਿੰਦਰਪਾਲ ਸਿੰਘ ਜੋਲੀ ਇਸ ਸੰਸਥਾ ਦੇ ਮੈਂਬਰ ਬਣਨ ਅਤੇ ਇਸ ਨੂੰ ਉਚਾਈਆਂ ਤੇ ਲੈ ਕੇ ਜਾਣ। ਹੁਣ ਭਰੋਸਾ ਜਿਹੜਾ ਹੈ ਸੀਨੀਅਰ ਸਿਟੀਜ਼ਨ ਦੇ ਕੌਂਸਲਰ ਦੇ ਮੈਂਬਰਾਂ ਨੇ ਹਰਵਿੰਦਰਪਾਲ ਸਿੰਘ ਜੋਲੀ ਦੇ ਉੱਤੇ ਦੇ ਦਿੱਤਾ ਹੈ। ਕਿੰਨਾ ਕੁ ਉਹ ਕੰਮ ਕਰਨਗੇ, ਕਿੰਨਾ ਕੁ ਉਹ ਉਚਾਈਆਂ ਤੇ ਲੈ ਕੇ ਜਾਣਗੇ, ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।